ਯੀਸ਼ੂ ਮਸੀਹ ਲਿਖਿਆ ਕਿ ਜਿਸ ਰਾਤ ਉਹ ਫੜਵਾਏ ਜਾਣੇ ਸੀ, ਉਹਨਾਂ ਨੇ ਰੋਟੀ ਲੈਤੀ ਅਤੇ ਸ਼ੁਕਰ ਕਰਕੇ ਤੋੜੀ
Ori Shantarabari.
ਅਤੇ ਕਿਹਾ ਕਿ ਇਹ ਮੇਰਾ ਬਦਨ ਹੈ, ਤੁਸੀਂ ਇਸ ਨੂੰ ਖਾਓ। ਪ੍ਰਭੂ ਨੇ ਰੋਟੀ ਖਾਣ ਦੇ ਪਿੱਛੋਂ
Hallelujah, Jesus, Father, Father, Oh Father, Lama Shikiri Alabari Tenemi.
ਇੱਕ ਪਿਆਲਾ ਵੀ ਲੈਤਾ ਔਰ ਉਸਨੇ ਕਿਹਾ ਕਿ ਇਹ ਪਿਆਲਾ ਮੇਰੇ ਲਹੂ ਵਿੱਚ ਨਵਾਂ ਨੇਮ ਹੈ ਅਤੇ ਜਦੋਂ ਕਦੇ ਤੁਸੀਂ ਇਕੱਠੇ ਹੋਵੋ ਅਤੇ ਇਸ ਰੋਟੀ ਨੂੰ ਤੋੜੋ ਤੇ ਪਿਆਲੇ ਨੂੰ ਪੀਵੋ ਤੇ ਤੁਸੀਂ ਮੇਰੀ ਮੌਤ ਦਾ ਪ੍ਰਚਾਰ ਕਰਦੇ ਰਹੋਗੇ। ਮੇਰੀ ਯਾਦਗਿਰੀ ਦੇ ਲਈ ਤੁਸੀਂ ਇਹ ਕਰਿਆ ਕਰਨਾ। ਅੱਜ ਪ੍ਰਭੂ ਭੋਜ ਦਾ ਦਿਨ ਹੈ ਔਰ ਅਸੀਂ ਅੱਜ ਰੋਟੀ ਤੋੜਨੀ ਹੈ ਔਰ ਇਸ ਪਿਆਲੇ ਨੂੰ ਪੀਣਾ ਹੈ। ਔਰ ਰੋਟੀ ਖੁਦਾ ਦੇ ਲੋਕੋ ਅਸੀਂ ਸ਼ੁਕਰ ਕਰਕੇ ਤੋੜਨੀ ਹੈ, ਖੁਦਾ ਦਾ ਸ਼ੁਕਰ ਕਰਕੇ ਤੋੜਨੀ ਹੈ। ਤੁਹਾਡਾ ਧਿਆਨ ਰੋਟੀ ਤੋੜਨ ਦੇ ਵਿੱਚ, ਲਹੂ ਨੂੰ ਪੀਣ ਦੇ ਵਿੱਚ ਹੋਵੇ। ਪਿਛਲੇ ਸਮੇਂ ਦੀਆਂ ਜੋ ਵੀ ਸਾਡੇ ਕੋਲੋਂ ਗਲਤੀਆਂ ਹੋਈਆਂ ਨੇ, ਅਸੀਂ ਅੱਜ ਖੁਦਾ ਦੇ ਕੋਲੋਂ ਉਹਨਾਂ ਗਲਤੀਆਂ ਦੀ ਖਿਮਾ ਮੰਗੀਏ। ਇਸ ਰੋਟੀ ਨੂੰ ਤੋੜ ਸਕੀਏ ਅਤੇ ਇਸ ਪਿਆਲੇ ਨੂੰ ਅਸੀਂ ਪੀ ਸਕੀਏ। ਖੁਦਾ ਦੇ ਲੋਕੋ, ਇਸ ਰੋਟੀ ਨੂੰ ਤੋੜਨਾ ਤੇ ਇਸ ਪਿਆਲੇ ਨੂੰ ਪੀਣਾ ਇੱਕ ਦੁੱਖ ਨੂੰ ਦਰਸਾਉਂਦਾ ਹੈ, ਇੱਕ ਸੋਗ ਨੂੰ ਦਰਸਾਉਂਦਾ ਹੈ। ਬਹੁਤ ਸਾਰੇ ਇਸ ਰੋਟੀ ਨੂੰ ਤੋੜਦੇ ਆ, ਇਸ ਪਿਆਲੇ ਨੂੰ ਪੀਂਦੇ ਆ। ਅਸੀਂ ਦੇਖਦੇ ਆ ਕਿ ਕਈਆਂ ਦੇ ਕਈ ਇੱਕ ਦੂਸਰੇ ਨਾਲ ਗੱਲਾਂ ਕਰਦੇ ਕਰਦੇ ਉਸ ਰੋਟੀ ਨੂੰ ਤੋੜ ਲੈਂਦੇ ਆ, ਕਈ ਹੱਸਦੇ ਰਹਿੰਦੇ ਆ, ਹੱਸੀ ਜਾਂਦੇ ਰਹਿੰਦੇ ਆ। ਖੁਦਾ ਦੇ ਲੋਕੋ, ਅਸੀਂ ਗੰਭੀਰ ਹੋਈਏ, ਅਸੀਂ ਰੋਟੀ ਤੋੜਦੇ ਗੱਲਾਂ ਇੱਕ ਦੂਜੇ ਦੇ ਨਾਲ ਨਾ ਕਰੀਏ, ਅਸੀਂ ਗੱਲਾਂ ਉਸ ਖੁਦਾ ਦੇ ਨਾਲ ਕਰੀਏ, ਉਸ ਦੇ ਰੂਹ ਦੇ ਨਾਲ ਗੱਲਾਂ ਕਰੀਏ। ਅਸੀਂ ਅੱਜ ਅਸੀਂ ਰੋਟੀ ਨੂੰ ਤੋੜਨਾ ਹੈ, ਇਸ ਪਿਆਲੇ ਨੂੰ ਪੀਣਾ ਹੈ। ਗੰਭੀਰ ਹੋ ਜਾਈਏ, ਆਪਣੇ ਮਨਾਂ ਨੂੰ ਖੁਦਾ ਦੇ ਅੱਗੇ ਤੋੜਨਾ ਹੈ, ਮਨਾਂ ਨੂੰ ਖੁਦਾ ਦੇ ਅੱਗੇ ਡੋਲਣਾ ਹੈ। ਫਿਰ ਇਸ ਅਸੀਂ ਰੋਟੀ ਨੂੰ ਤੋੜਨਾ ਤੇ ਫਿਰ ਅਸੀਂ ਇਸ ਪਿਆਲੇ ਨੂੰ ਪੀਣਾ। ਔਰ ਜਿਨ੍ਹਾਂ ਦਾ ਬਪਤਿਸਮਾ ਹੋਇਆ ਹੈ, ਇਸ਼ਨਾਨ ਹੋਇਆ ਹੈ, ਉਹਨਾਂ ਨੇ ਇਸ ਰੋਟੀ ਨੂੰ ਤੋੜਨਾ ਤੇ ਇਸ ਪਿਆਲੇ ਨੂੰ ਪੀਣ ਦੇ ਲਈ ਅੱਗੇ ਆਣਾ। ਸੋ ਆਈਏ ਅਸੀਂ।